ਪ੍ਰਭੂ ਬਖਸ਼ੰਦੀ ਬੀਣੇ ਦਿਹਾੜੀ ਭਗਤੀ ਬਸ਼ੰ ਸਦਾ ਕਿਰਪਾ ਪ੍ਰਭੂ ਬਖਸ਼ੰਦ ਪ੍ਰਭ ਬਖਸ਼ੰਦਾ ਤੂੰ ਨੀਂਦ ਦੇ ਹਾਲਾ ਜਿੰਨਾ ਤੇ ਜਿੰਦ ਤੇ ਦਾਸ ਹੋ ਜਾਂਦਾ ਰਹਿੰਗਦੇ ਨੇ ਬੁਗਤੇ ਨੇ ਤੇਰੇ ਦਰ ਤੇ ਉਦੋਂ ਤੂੰ ਖੈਰ ਪਾਉਣਾ ਵਖੜ ਕਰਦਾ ਕੋਈ ਬੁਗਤਾ ਚਾਹੀਦਾ ਕੋ ਜਾਂ ਚਾਹੀਦਾ ਤੂੰ ਬਖਸ਼ੰਦ ਤੂੰ ਤੇਰੇ ਕੋਲ ਨਹੀਂ ਆਇ ਬੀਤ ਨਹੀਂ ਦਦਾ ਪਰ ਮੰਨਣ ਵਾਲੇ ਹੈ ਨਹੀਂ ਮਹਤਯਾ ਬਗਤਿਆਂ ਦੀ ਗਮੀ ਹੈ ਦੇਣ ਵਾਲੇ ਕੋਈ ਕਵੀ ਨਹੀਂ ਉਹ ਪਕਸ਼ੰਦ ਦੀਨ ਦਿਆਲ ਦੀ ਦਿਆ ਕਰਨ ਵਾਲਾ ਹੈ ਭਗਤੀ ਬਸ਼ਸ਼ ਸਦਾ ਕਿਰਪਾ ਉਹਦੀ ਜਿਹੜੀ ਭਗਤੀ ਹੈ ਕੀ ਹੈ ਵਛਲ ਛੜ ਨਹੀਂ ਕਰ ਸਕਦਾ ਉਹਦੀ ਭਗਤੀ ਵਾਲੇ ਨੂੰ ਉਹਦੇ ਭਗਤਾਂ ਨੂੰ ਕੋਈ ਵੀ ਛੜ ਨਹੀਂ ਸਕਦਾ ਅੱਜ ਜਿੰਨੇ ਮਤਾਲੇ ਨੇ ਬੈਠੇ ਜਿਨ੍ਹਾਂ ਨੂੰ ਉਪਦੇਸ਼ ਹੈ ਸਾਰੇ ਛੜੇ ਹੋਏ ਨੇ ਆਰੇ ਤੁਹਾਡਾ ਝੜ ਹੋਇਆ ਹੈ ਉਹ ਮਸਾਲਿਆਂ ਨਾਲ ਜਿਹੜੇ ਆਨ ਤਿਆਗ ਕਿਹਾ ਨਾ ਹਾਂ ਹੋਰ ਹੋਰ ਦੇ ਆਨ ਤਿਆਗ ਜਬ ਉਹ ਹਲ ਨੂੰ ਉਹ ਜਿਹੜਾ ਤਿਆਗਨ ਨੂੰ ਕਿਹਾ ਉਹ ਛੜੇ ਹੋਇਆ ਹੈ ਤੁਹਾਡੇ ਨਾਲ ਇਹ ਮਸਾਲਾ ਹੈ ਭਗਤ ਮਸਾਲੇ ਭਗਤੀ ਤੁਹਾਡਾ ਛੜ ਦੂਰ ਕਰਕੇ ਛੜੇ ਹੋਏ ਹੋ ਤੁਸੀਂ ਸਭ ਸਾਰੇ ਛੜੀ ਛੜੀਏ ਹਵਕਾਰੇ ਛੜੀਏ ਇਹ ਹਵਕਾਰਾਂ ਦੇ ਭਗਤ ਨੇ ਸਾਰੇ ਛੜੀਏ ਨੇ ਛਲ ਕਰਕੇ ਤੁਹਾਡੇ ਨਾਲ ਛਲ ਜਿਹੜਾ ਹੁੰਦਾ ਉਹ ਨਾਲ ਕਫੜ ਵੀ ਹੁੰਦਾ ਜੇ ਕਿਸੇ ਰਖਤਾ ਸਰਵੜਦੀ ਹੁੰਤੇ ਉਹਨੇ ਉੱਤੋਂ ਕਫੜਦੀ ਹੈ ਨਾ ਗੰਨਾ ਉੱਤੋਂ ਕਫੜਦੀਏ ਵੱੜਦੀਏ ਤਾਂ ਉੱਤ ਫਿਰ ਨਹੀਂ ਵੱਧਦਾ ਨਾ ਇਹ ਮੈਂ ਗਿਆਨ ਦਾ ਜੇ ਤੋ ਸਰਵੜਦੀ ਹੈ ਕਫੜਦੀ ਹੈ ਯਾਦ ਨਹੀਂ ਬਤਾਉਂ ਉਹ ਤਾਂ ਉਹ ਤਾਂ ਉਹਦੀ ਅਗਲ ਲਈ ਸਰਵਤਨ ਬਦਲੀ ਕਰ ਤੁਮਰਾ ਮਾਇਆ ਜ ਫੈਲ ਜਾਂਦੀ ਹੈ ਉਹ ਮਰ ਜਾਣੀ ਕੁਟਲੂ ਨਹੀਂ ਬਸਲ ਮਾਇਆ ਤਾਂ ਪਰੇ ਨਹੀਂ ਨਿਕਲ ਸਕਦਾ ਆਕਾਸ਼ ਬਦਲੂ ਨਹੀਂ ਬਸਦੀ ਇਹ ਛੜਲੇ ਕਮਤੇਾਰੇ ਸਾਰੇ ਤਾں ਛਡਾਇਆ ਵੀ ਛੱਡ ਲੋ ਤੁਸੀਂ ਇਹਨਾਂ ਨੂੰ। ਤੁਹਾਡਾ ਕਪਟੋ ਹੋਇਆ ਹੈ। ਭਗਤ ਬਸ਼ਲ ਸਦਾ ਕਿਰਪਾਲ। ਇਹ ਭਗਤ ਜਿਹੜਾ ਹੈ ਬਸ਼ਲਾ ਹੈ ਭਗਤਾਂ ਨੂੰ ਛਲ ਤੋਂ ਦੂਰ ਕਰਦਾ ਤਾਂ ਇਹ ਛਲ ਤੋਂ ਹੀ ਦੂਰ ਕੀਤੇ ਨੇ ਤਿਆਰ ਕਹਿੰਦੇ। ਜਿਹੜੇ ਛਲੇ ਹੋਏ ਨੇ ਉਹ ਭਗਤ ਬਸ਼ਲਾ ਨਾਮ ਉਹਨੇ ਕਹਾਇਆ ਵੀ ਇਹਨੂੰ ਲੁਕਾਇਆ ਵੀ ਛੱਡ ਦੇਣਾ। سارے ਛਲੇ ਹੋਏ ਨੇ। ਉਹ ਭਗਤ ਬਸ਼ਲਾ ਵਛਲੋਂ ਖੜਾ ਜੋ ਰਹਿਤ ਬਿਰੋਝ ਝੜ ਤੋਂ ਵਛਲ ਨਹੀਂ ਝੜ ਸਕਦਾ ਇਹਦੇ ਨਾਲ ਕੋਈ ਗੁਰਮਤ ਦੇ ਧਾਰਨੀ ਨਾਲ ਨਹੀਂ ਕੋਈ ਝੜ ਕਰ ਸਕਦਾ ਇਹਨੂੰ ਉਲਟੇਰਾ ਪਾ ਸਕਦਾ ਕੋਈ ਨਹੀਂ ਇਹਦੇ ਰੰਗ ਚੜਾ ਸਕਦਾ ਆਪਣਾ ਕੋਈ ਨਹੀਂ ਇਹਨੂੰ ਪੱਥਰ ਪੂਜ ਬੂਜਣ ਨਾ ਸਕਦਾ ਕੋਈ ਨਹੀਂ ਇਹਨੂੰ ਬਾਲਾ ਫੇਰ ਲਾ ਸਕਦਾ ਕੋਈ ਮੈਂ ਇਹਨੂੰ ਸਮਾਧੀ ਲਾਉਣ ਲਾ ਸਕਦਾ ਕੋਈ ਤੇ ਉਹਨਾਂ ਦੀ ਸਮਾਧੀ ਛਡਾ ਸਕਦਾ ਮਾਲਾ ਛਡਾ ਸਕਦਾ ਇਹਨੂੰ ਲਾ ਨਹੀਂ ਸਕਦਾ ਉਹ ਉਹਨਾਂ ਦੇ ਚੇਲਿਆਂ ਨੂੰ ਉਹਨਾਂ ਤੋਂ ਬਾਗੀ ਕਰ ਸਕਦਾ ਇਹਨੂੰ ਕੋਈ ਨਹੀਂ ਆਪਣੇ ਰਾਹ ਤੋਂ ਪੜਦਾ ਸਕਦਾ ਛਾਲ ਕਰਨਾ ਰਾਹ ਤੋਂ ਪੜਕਾ ਦੇਣਾ ਸਾਰੇ ਪੜਕਾਏ ਹੋਏ ਨੇ ਰਾਹ ਤੋਂ ਪਰ ਮੱਤੇ ਰਾਹ ਤੋਂ ਸਾਰੇ ਪੜਕਾਏ ਨੇ ਸੰਸਾ ਨੇ ਆਪਣੇ ਨਾਲ ਜੋੜ ਲੈ ਆਪਣੇ ਨਾਲ ਜੋੜ ਲੈ ਸਾਰੇ ਆਪਣਾ ਜੋੜ ਕੇ ਪੜਕਾਉਣੇ ਤਾਂ ਹਾਂ ਰਾਹ ਬੰਦ ਕਰ ਤੋਂ ਹਾਂ ਤਾਂ ਆਪਣਾ ਜੋੜਦੇ ਨੇ ਉਹ ਉਹਦੇ ਉਹਦੇ ਜਿਹੜਾ ਅੰਦਰ ਸੰਤਾ ਹੈ ਨਾ ਇੱਕ ਭਗਤ ਮੇਰੇ ਹਿਰਦੇ ਬਸਾ ਹੈ ਉਹਦਾ ਹਿਰਦੇ ਜੀ ਭਗਤ ਬਾਤ ਹੈ ਉਹਦੇ ਨਾਲ ਜੋੜੇ ਆਪਣਾ ਜੋੜ ਭਗਤ ਨਹੀਂ ਭਜਾਇ ਠਗਤਾ ਨੇ ਆਪਣੇ ਨਾਲ ਜੋੜ ਲੇ ਠਗਤਾ ਨੇ ਠਗਾ ਨੇ ਠਗਲੇ ਇਹੀ ਤਾਂ ਕਪਟਾ ਹੋਰ ਕੀ ਕਪਟ ਕਿਹਨੇ ਇਹ ਤਾਂ ਛੜ ਹੈ ਹਲ ਕਰਦਾ ਝੂਠ ਬੋਲ ਕੇ ਝੂਠ ਬੋਲਿਆ ਉਹਨਾਂ ਨੇ ਫਰਮਤੋ ਉਲਟ ਗੱਲਾਂ ਕਹਤੇ ਛੜ ਲੈ ਸਾਰੀ ਸੰਬੰਧ ਛੜ ਲਈ ਛੜ ਕਪਟਿਸ ਦਾ ਹੀ ਹੋਇਆ ਸਮਝ ਲੈ ਬੇਰਵਾਯੋ ਜਿਹਾ ਬਹਾਦਰ ਉਹ ਵੀ ਪਾਸੜ ਨੇ ਵੀਡੀਓ ਬਣਾ ਕੇ ਕੌਣ ਕਹਿਣਾ ਕੋ ਉਹ ਵੀ ਨਾਰਕਾਰ ਛੜਦੇ ਨੇ ਉਹ ਸੰਬੰਧ ਵਿੱਚ ਕੱਟ ਕਰਕੇ ਕਰ ਸਕਦੇ ਨੇ ਗੱਲ ਕਰ ਸਕਦੇ ਨੇ ਯਾਰ ਜਾ ਮਲਾ ਸਰਦਨ ਕੋਰਟ ਵਿੱਚ ਜਾ ਕੇ ਸਾਡੇ ਖਿਲਾਫ ਕੋਰਟ ਚ ਲੈ ਜਾਣ ਉਹ ਕਿ ਸਾਡੂ ਆਏ ਕਹਿੰਦਾ ਕੋਰਟ ਫੈਸਲਾ ਕਰ ਦੋ ਕਿ ਆਇਣ ਸਵਾਤੀ ਗੱਲਾਂ ਮਦਾਨ ਕਿਉਂ ਤੇ ਮੈਨੂੰ ਕਹਿ ਦੋਗੀ ਕਿ ਇਹ ਉਹਨਾਂ ਦਾ ਪਰਦਾ ਫਾਸ਼ ਹੋਊਗਾ ਜੇ ਸੰਤੁਸ਼ਟ ਹੋ ਜਾਊਗਾ ਇਹ ਪਰਦਾ ਫਾਸ਼ ਹੋਊਗਾ ਇਹ ਤੂੰ ਕਹਿ ਦੋਗੀ ਹੁਣ ਉਹਦਾ ਸਹੀ ਮਦਾਨ ਜੇ ਉਹਨੇ ਕਹੇ ਅਪਰਾਧੀ ਨੇ ਬੋਲਣ ਕੀ ਅਪਰਾਧੀ ਅਪਰਾਧੀ ਨਹੀਂ ਬੋਲਦੇ ਹੁੰਦੇ ਹਾਂਜੀ ਪ੍ਰਭੂ ਬਖਸ਼ੰਤ ਦੀਨ ਦਿਆਲ ਭਗਤ ਬਖਸ਼ਲ ਸਦਾ ਕਿਰਪਾ ਭਗਤ ਬਖਸ਼ਲ ਸਦਾ ਕਿਰਪਾ ਪਰਮੇਸ਼ਰ ਦਾ ਭਗਤਾਂ ਨਾਲ ਛਲ ਕਪਟ ਨਹੀਂ ਕਰ ਦਿੰਦਾ ਪਰ ਕਪਟੀ ਪਰਮੇਸ਼ਰ ਦੇ ਭਗਤਾਂ ਨਾਲ ਛਲ ਕਪਟ ਕਰਕੇ ਉਹਦੇ ਨਾਲ ਤੋੜ ਲੈ ਕੇ ਆਪਣੇ ਨਾਲ ਜੋੜ ਲੈਂਦੇ ਨੇ ਅੱਲਾ ਪਰਮੇਸ਼ਰ ਨੂੰ ਤੋੜ ਕੇ ਆਪਣਾ ਜੋੜ ਲੈਂਦੇ ਆਪੇ ਪਰਮੇਸ਼ਰ ਬਣੇ ਨੇ ਆਪੇ ਅਵਤਾਰ ਬਣੇ ਨੇ ਆਪੇ ਸਰਗੁਣ ਬਣੇ ਹੋਏ ਨੇ ਹਿਰਦੇਦਾਰੀ ਕੋਣ ਧਰਗੁਣ ਬਣਾਉਂਦਾ ਆਪ ਸਰਗੁਣ ਬਣ ਜੇ ਇਹ ਛੜਨੀ ਤਾਂ ਹੋਰ ਕੀ ਹੈ ਇਹ ਤਾਂ ਝੜਾ ਔਰ ਝੜਤੀ ਆਪ ਸਰਗੁਣ ਮਾਣ ਕੇ ਧਰਗੁਣ ਬਣਾਤਾ ਛੜਾ ਹੈ ਕੀ ਹੈ ਸਾਬਤ ਕਰੋ ਤੁਸੀਂ ਸਰਗੁਣ ਸਾਬਤ ਕਰੋ ਧਰਗੁਣ ਹੈ ਇਹ ਵੀ ਤੇ ਛਾਲਾ ਪਤਾ ਤਾਂ ਉੱਥੇ ਤੋਂ ਗੁਰੂ ਵਾਹਿਗੁਰੂ ਥੋੜੇ ਲੱਗਦੇ ਕਿ ਮੇਰੇ ਲੱਗਦੇ ਛਾਲਾ ਦਾ ਅਫਰਾਦ ਵੀ ਹੈ ਜਿਸ ਧਰਮ ਦੇ ਨਾਉ ਤੇ ਫਰਾਡ ਕਰਨਾ ਜੇ ਨਜ਼ਰ ਗੈ ਕਾਨੂੰਨੀ ਨਹੀਂ ਕਰਦੇ ਦੁਨੀਆ ਦਾ ਭਲਾ ਨਹੀਂ ਹੋ ਸਕਦਾ ਅਫਰਾਦ ਖਤਮ ਹੋ ਜਾਣਗੇ ਜਿਦਣਾਂ ਇਹਨਾਂ ਨੇ ਇਹਨਾਂ ਨੂੰ ਹੱਤ ਪਾ ਲਿਆ ਨਾ ਇਹਨਾਂ ਦੀ ਗੱਡੀ ਨੂੰ ਹੱਤ ਪਾ ਲਿਆ ਜਿਹੜੇ ਬੜੇ ਬੜੇ ਬਣੇ ਬੈਠੇ ਨੇ ਸੰਸਤ ਧਾਰਮਿਕ ਉਦੋਂ ਸਾਰੇ ਹੀ ਸ਼ਾਂਤੀ ਹੁੰਦੀ ਹੈ। ساری ਦੁਨੀਆ ਸ਼ਾਂਤ ਹੋ ਜਾਂਦੀ। ਇਹਨਾਂ ਦੇ ਘੱਡੀ ਨੂੰ ਤਾਂ ਕੋਈ ਪਾਉਂਦਾ ਨਹੀਂ। ਦੁਨੀਆ ਸ਼ਾਂਤੀ ਹੁੰਦੀ ਹੈ। ਹਾਂ। ਅਨਾਥ 나ਥ ਗੋਵਿੰਦ ਗਪਾਲ ਸਰਬ ਘਟਾਂ ਕਰਤ ਪ੍ਰਤਪਾਲ। ਅਨਾਥ 나ਥ ਗੋਵਿੰਦ ਗਪਾਲ ਗੋਵਿੰਦ ਗੋਬਾਲਾ ਅਨਾਥਾਂ ਦਾ ਨਾ ਨਾ ਸ ਹੈ ਅਨਾਥ ਕੋਈ ਹੈ ਹੀ ਨਹੀਂ ਇੱਥੇ। ਇਹਨਾਂ ਦਾ ਨਾਮ ਹਲੇ ਖੋਲੇ ਨੇ। ਜੇ ਅਨਾਥ ਲੈ ਖੋਲੇ ਨੇ ਤਾਂ ਨਾਥ ਫਿਰ ਆਪ ਨੇ ਨਾਥ ਹੋਵੇ ਨਹੀਂ ਹੋਸੀ ਜੇ ਅਨਾਥ ਇਹਨਾਂ ਨੇ ਨਾਸਾਲੇ ਖੋਲੇ ਨੇ ਉਹਨਾਂ ਦੇ ਨਾਸੇ ਆਪੇ ਨੇ ਫਿਰੇ ਅਨਾਥ ਨਾਥ ਗੁਵਿੰਦ ਗੋਪਾਲ ਗੁਵਿੰਦ ਗੋਪਾਲ ਇਹ ਅਨਾਥ ਦਾ ਨਾਥ ਹੈ ਅਨਾਥ ਨਾਥ ਕੋਈ ਆਪ ਜਿਹੜੇ ਅਨਾਥ ਅਨਾਥ ਨੇ ਦੂਜੇ ਨੂੰ ਨਾਥ ਕਰਨਾ ਹੈ ਜਿਹੜਾ ਗੁਰੂ ਵਾਲਾ ਉਹਦਾ ਨਾਥ ਹੁੰਦਾ ਹੀ ਜਿਹੜਾ ਆਪਣੇ ਹੋਣ ਨਾਲ ਜੁੜਿਆ ਉਹਦਾ ਨਾਥ ਹੈ ਹੀ ਨਾਥ ਉਹ ਹੈ ਜਿਹੜਾ ਆਪਣੇ ਗੁਰੂ ਤੇ ਆ ਗਿਆ ਹੋਇਆ ਹੈ ਜਿਹਨੇ ਪਰਮੇਸ਼ਰ ਨੂੰ ਜਿਹਨੇ ਸੱਚ ਤੇ ਆਖਤਾ ਉਹ ਨਾਥ ਹੈ ਸਾਰੇ ਆਜ ਵੀ ਸਾਰੇ ਨਾਥ ਨੇ ਇੱਥੇ ਕਿਸੇ ਦਾ ਘਾਲਣਾ ਜਿਹੜਾ ਪਰਖੀ ਹੋ ਆਪਣੀ ਕਹਿੰਦਾ ਉਹ ਅਨਾਥ ਹੈ ਜਿਹਨਾਂ ਨਾਥ ਛੱਡਿਆ ਹੋਇਆ ਹੈ ਅਸਲੀ ਨਾਥ ਜਿਹਨੇ ਛੱਡਿਆ ਹੋਇਆ ਉਹ ਆਪ ਹੀ ਅਨਾਥ ਹੈ ਰਹਾ ਤਾਂ ਬੁੱਢਣ ਵੇਲੇ ਬੇਆਸਰਾ ਹੈ ਜਿਹੜਾ ਨਾਮ ਪਿਆ ਗਿਆ ਉਹਦਾ ਕੋਈ ਹਾਲ ਦੀ ਸਥਿਤੀ ਨਹੀਂ ਸਾਹ ਕੋ ਜਿਹੜਾ ਜੰਮਦੇ ਚਾਰ ਕਿ ਪਖ ਹੈ ਉਹ ਅਨਾਥ ਹੈ ਜਦਨੇ ਜਾਲ ਤੇ ਛਡਾਉ ਕੌਣ ਨਾ ਦਿੱਤਉ ਉਹ ਮਾਲ ਕਛਡਾਊਗਾ ਮਾਲਕ ਜਦ ਪਸ਼ੂਆਂ ਨੂੰ ਪਸ਼ੂਆਂ ਕਾਜੀ ਆਉਦੇ ਨੇ ਫੜਕਾ ਉਹ ਵਾਰਾ ਪਸ਼ੂ ਆਪਣੇ ਘਰੋਂ ਤੇਦੀ ਫਸਲ ਵੱਢ ਜਾਣਾ ਕਾਜੀ ਆਉਦੇ ਨੇ ਜਸ ਕਾਜੀ ਆਉਦੇ ਨੇ ਪਸ਼ੂਆਂ ਨੂੰ ਤੇ ਮਹਾਲ ਕਿਆ ਕੇ ਛੜਾ ਰਿਹਾ ਉਹਦਾ ਆ ਕਾਂਢੀ ਆਉ ਦੱਤੇ ਹਣਾ ਸੀ ਇਹ ਰਾਜਪੂਤਾਂ ਤੋਂ ਤੇ ਮਿਲਦਾ ਹੀ ਆ ਰਾਜਨ ਦਾ ਕਾਂਢੀ ਆਉ ਵਾਲੇ ਵੀ ਪਾਉਂਦੇ ਨੇ ਉੱਥੇ ਪਸ਼ੂ ਨੂੰ ਖਾ ਨਹੀਂ ਮਾਰਦੇ ਤੇ ਮਹਾਲ ਕਾਉਂਦਾ ਕੋਈ ਨਾ ਸੋਹੇ ਛੜਾ ਕੇ ਲੈ ਜਾਂਦਾ ਆਪਣਾ ਚੱਲ ਤੂੰ ਇਹਦਾ ਆਰੇ ਕਾਂਢੀ ਆਉ ਦੱਤੇ ਹਣੇ ਆਰਾ ਸਾਰਾ ਇਹ ਵਾਰਾ ਪਸ਼ੂ ਨੇ ਸਾਰੇ ਹੀ ਔਰ ਜਿਹੜੇ ਆਵਾਰਾ ਰਹਿਣ ਆਵਾਰਾ ਬਸੂਆਂ ਦੇ ਮਾਲਕ ਨੇ ਜਿਹੜੇ ਕਹਿੰਦੇ ਨੇ ਕਾਹਦੀ ਉਤੋਂ ਨਾ ਜਾਣ ਉਹ ਗੁਰੂ ਬਣੇ ਹੋਏ ਨੇ ਇੱਥੇ ਇਹਨਾਂ ਦੇ ਗਵਾਹੀ ਜੋ ਹੀ ਕਹਿੰਦੇ ਨੇ ਹਾਂਜੀ ਅਨਾਥ ਨਾਥ ਗੋਬਿੰਦ ਗੋਪਾਲ ਸਰਬ ਘਟਾਂ ਕਰਤਿ ਪ੍ਰਿਤਪਾਲ ਅਨਾਥ ਨਾਥ ਗੋਬਿੰਦ ਗੋਪਾਲ ਗੋਬਿੰਦ ਗੋਵਾਲਾ ਨਾਥਾ ਨਾਥ ਹੈ ਉਹ ਕੋ ਮੇਰੇ ਕੋ ਪਾਲ ਅੰਦਰ ਨਾਥ ਸਾਡੇ ਨਾਥ ਤਾਂ ਅੰਦਰ ਹੈਗਾ ਪਰ ਉਮ ਦਾ ਨਾਥ ਬੁਲਦਾਨੀ ਹੈ ਤਾਂ ਬਾਹਰ ਨਾਥ ਬੁਲਦਾਨੀ ਬੈਠਾ ਬਾਹਰ ਗੁਰੂ ਬੁਲਦਾਨੀ ਬੈਠਾ ਅੰਦਰ ਮਾਤਾ ਪਿਤਾ ਹੈਗਾ ਗੁਰਦੇਵ ਮਾਤਾ ਗੁਰਦੇਵ ਪਿਤਾ ਪਰ ਉਹਨੂੰ ਮਾਤਾ ਪਿਤਾ ਤਾਂ ਬੁਲਦਾਨੀ ਤਾਂ ਨਾਥ ਅਸਲੀ ਮਾਤਾ ਪਿਤਾ त्याਗ ਗਿਆ ਐ ਅਗਲੀ ਬਣਾਈ ਬੈਠੇ ਨਾ ਕੋੜੀ ਨਹੀਂ ਸਕਦਾ ਅਗਲੀ ਨੂੰ ਸਰਕਾਰ ਨਹੀਂ ਮੰਨਦੀ ਹੁੰਦੀ नकली बनाओगे कहां सरकार ने तो दरगाह से नहीं ना कबूल है कहा नकली नकली दरगाह कबूल नहीं इतने ही कबूल है इतने कबूल है हो इतने ही रहूगा फिर वो जरा दरगाह कबूल है कोई ये मंदा नहीं जिन्हें जो दरगाह कबूल जो दरगाह कबूल नहीं उन्होंने मंदा ना तो फिर अनाथ है असल च नाथ है जी हाँ जी ਆਦਪੁਰਖ ਕਾਰਨ ਕਰਤਾ ਧੰਤ ਜਨਾ ਕੇ ਪ੍ਰਾਨ ਆਧਪੁਰਖ ਕੌਣ ਹੈ ਗੋਬਿੰਦਿਕ ਬਾਲ ਕੌਣ ਹੈ ਆਦਪੁਰਖ ਹੈ ਗੋਬਿੰਦਿਕ ਬਾਲ ਨਹੀਂ ਗਾਹਾਂ ਤੇ ਗੋਬਿੰਦਿਕ ਬਾਲ ਕੌਣ ਹੈ ਉਹ ਆਦਪੁਰਖ ਹੈ ਪ੍ਰਾਇਮ ਬ੍ਰਹਮਾ ਹੈ ਆਦਪੁਰਖ ਹੋਰ ਕੌਣ ਹੈ ਬ੍ਰਹਮਾनाथ ਹੈ ਦਾ ਬ੍ਰਹਮਲੀਲ ਹੋਣਾ ਨਾ ਨਾ ਆਹਰ ਬ੍ਰਹਮਲੀਲ ਹੈ ਹੁਣ ਬ੍ਰਹਮਾਨਾਥ ਹੈ ਦਾ ਆਦਪੁਰਖ ਕਾਰਨ ਕਰਤਾ ਆਦਪੁਰਖ ਹੈ ਆਦਪੁਰਖ ਪਹਿਲਾਂ ਤੋਂ ਲੈ ਕੇ ਕਾਰਨ ਕਰਤਾ ਇਹ ਮਾਨੋ ਅਕਲ ਤੇ ਰਹਣਾ ਆਦਪੁਰਖ ਅਦਲਾ ਘੁਰਦੇ ਬੈਜਦਾ ਆਦਪੁਰਖੇ ਹਾਸ ਤੋਂ ਲੈ ਕੇ ਚਲੇ ਆਉਂਦੇ ਜਦੋਂ ਸ੍ਰਿਸ਼ਟੀ ਚੱਲੀ ਹੈ ਉਦੋਂ ਤੋਂ ਪੁਰਖ ਹੈ ਕਾਰਨ ਕਰਤਾ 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 ਵੀ ਹੋਈ ਹੈ ਕਾਰਨ ਵੀ ਸ੍ਰਿਸ਼ਟੀ ਵੀ ਕahin ਪੈਦਾ ਹੋਈ ਹੈ ਉਹਦੇ ਕਰਕੇ ਕਾਰਨ ਵੀ ਹੋਈ ਹੈ ਦੋ ਇੱਥਾਂ ਜੋ ਜਾਂਦਾ ਨਾ ਇਹ ਦੋਸਤਾਂ ਜੋ ਜਾਂਦਾ ਆਪ ਉਪਦੇਸ਼ ਸਭਝੇ ਐ ਆਪਣਾ ਮਨ ਨੂੰ ਆਪੇ ਸਮਝੋਨਾ ਆਪ ਉਪਦੇਸ਼ ਸਭਝੇ ਆਪ ਆਪੇ ਨੇ ਤੇ ਸਭਕੇ ਸਾਥ ਹੈ ਨਹੀਂ ਐ ਆਦਪੁਰਾ ਕੌਂਨ ਸਰਕਾਰ ਹਾਂਜੀ ਭਗਤ ਜਨਾ ਦੇ ਪ੍ਰਾਣ ਅਧਾਰ ਭਗਤ ਜਨਾ ਦੇ ਪ੍ਰਾਣ ਅਧਾਰ ਜਿਹੜੇ ਭਗਤ ਜਲਦੇ ਜੇ ਮਾਨੇ ਦਾ ਭਗਤ ਹੋ ਜਾਂਦਾ ਸਭ ਪ੍ਰਾਣ ਅਧਾਰ ਇਹ ਸਾਹ ਉਹ ਹੀ ਲੱਗਦਾ ਹੋਰ ਕੌਂ ਲੱਗਦਾ ਪਾਖਤੀ ਜਾਨ ਨੂੰ ਪ੍ਰਾਣ ਆਧਾਰ ਮੰਨਦੇ ਨੇ ਆਦਭੁਜ ਜਿਹੜਾ ਸਾਹ ਲੈਂਦਾ ਹੈ ਉਹ ਹੀ ਪ੍ਰਾਣ ਆਧਾਰ ਹੈ ਸਰੀਰ ਕਰਕੇ ਪ੍ਰਾਣ ਤਾਂ ਸਰੀਰ ਤੇ ਨਹੀਂ ਪ੍ਰਾਣੀ ਜੀਰ ਵਾਲੇ ਨੂੰ ਇਹ ਕਿਹਾ ਹੋਇਆ ਹੈ ਕਿ ਜੀਵ ਪ੍ਰਾਣੀ ਹੈ ਪ੍ਰਾਣ ਆਧਾਰ ਕੌਣ ਹੈ ਸਾਹ ਕੌਣ ਲੈਂਦਾ ਸਾਹ ਲੈਂਦੀ ਸਭ ਲਵਾਇਆ ਉਹ ਸੇ ਤੇ ਸੂਰਜ ਆ ਇਹ ਸੱਜਣ ਤੇ ਨੀ ਲਗੜਾ ਨਹੀਂ ਚੋਈਏ ਜੋ ਜੋ ਜਪੇ ਸੋ ਹੋਏ ਪਨੀਤ ਭਗਤੀ ਭਾਏ ਲਾਵੇ ਮਨ ਹੀ ਜੋ ਜੋ ਜਪੇ ਸੋ ਹੋਏ ਪਧਿਤ ਜਿਹੜਾ ਜਿਹੜਾ ਇਤੀ ਗੱਲ ਸਮਝ ਲੈਦਾ ਨਾ ਮੰਦਰ ਬਾਹਰਲੀ ਘਾਟਾੜੀ ਆਧਪੁਰ ਖਾੜੀ ਉਗਲੀਟ ਹੋ ਜਾ ਆਦਮ ਗਿਆ ਨਹੀਂ ਹੈ ਆਦਮ ਗਿਆ ਨਹੀਂ ਹੈ ਆਪਨਾਥ ਆਪੇ ਨਾਥ ਆ ਜੋ ਜੋ ਜਪੈ ਸੋ ਹੋਏ ਪੁਨੀਤ ਭਗਤੀ ਪਾਏ ਲਾਵੇ ਮਨ ਹੀਤ ਭਗਤ ਪਾਏ ਲਾਵੇ ਮਨ ਹੀਤ ਸਦੀ ਭਾਵਨਾ ਭਗਤੀ ਦੀ ਧੁੱਖ ਹੈ ਚੱਲ ਹੁੰਦਾ ਤਾਂ ਮਰ ਵੀ ਆ ਮਨ ਇਹ ਸਮਝਦਾ ਵੀ ਮੇਰੇ ਹਿਤ ਵਿੱਚ ਜੇ ਭਗਤੀ ਦੀ ਧੁੱਖ ਲੱਗ ਜਵੇ ਤਾਂ ਮਨ ਇਹ ਸਮਝਦਾ ਵੀ ਇਹ ਮੇਰਾ ਹੀ ਭਲਾ ਹੈ ਫਲਾਤੋ ਬਿਨਾ ਭੁੱਖ ਨਹੀਂ ਲੱਗਦੀ। ਪਤੀ ਭੁੱਖ ਨਹੀਂ ਪੰਦੀ। ਜਿੰਨਾ ਚਿਰ ਅਸੀਂ ਉਹਨੂੰ ਆਪਣੇ ਸਿੱਖ ਭਲੇ ਭਲੇ ਵਾਸਤੇ ਦੋ ਗੁਜ਼ਰੀ। ਜੇ ਅਸੀਂ ਨੁਕਸਾਨ ਦਾ ਇੱਕ ਬੰਦੀਏ ਬੁਖੀ ਨੂੰ ਭੁੱਖ ਨਹੀਂ ਲੱਗੇ। ਆਮਿਰਗੋਣਯਾਰ ਨੀਚ ਅਜਾਨ ਨਾਨਕ ਤੁਮਰੀ ਸਰਨ ਪੁਰਖ ਭਗਵਾਨ ਆਮਿਰਗੋਣਯਾਰ ਅਸੀਂ ਦਰਗੋਣਿਆ ਰਹੇ ਦੇਖੋ ਇੱਥੇ ਦਰਗੋਣ ਵਰਤੇ ਹੋ ਸਰਗੋਣ ਵਰਤੀ ਬੈਠੇ। ਔਰ ਨਿਰਗੁਣ ਗੋਣ ਯਾਰ ਉਹ ਨਿਰਗੁਣਿਆ ਦੇ ਵਰਤਦੇ ਨੇ ਗੁਰਬਾਨੀ ਵਰਦੀ ਉਹ ਸਰਗੁਣ ਵਰਤਦੇ ਨੇ ਨਿਰਗੁਣਿਆ ਦੀ ਅਜਾਣ ਨਹੀਂ ਅਜਾਣ ਜੀਨਾ ਤੇ ਛਡਾਈ ਸੀ ਨਾ ਅਵਰ ਕਾਰ ਕਾਜ ਆਨ ਜਾਜ ਜੋ ਹਰ ਮਤਾਂ ਵਾਲਿਆ ਨੇ ਉਹਨਾਂ ਨੂੰ ਸਰਗੁਣ ਬਣਿਆ ਗੁਰਬਾਨੀ ਨਿਰਗੁਣ ਬਣਦੇ ਉਹ ਤਾਂ ਛਡਾਇਆ ਸੀ ਲੋਕੋ ਦਾ ਜੇਦ阿里 ਤੁਸਾ ਗੁਰਬਾਨੀ ਹੈ ਗੁਰਬਾਨੀ ਦੇ ਗੁਰਬਾਨੀ ਹੈ ਉੱਠੀ ਪੜਾਈ ਪੜਾਈ ਹੋਈ ਹੋ ਜੀ ਹਮਨੇ ਕੋ ਯਾਰ ਨੀਰ ਨਾਨਕ ਤੁਮਰੀ ਸਰਨ ਆਪ ਦੇ ਵਿੱਚ ਸਾਰੇ ਹੀ ਹੌਂਦੇ ਕੋਈ ਵਾਰ ਚਾਰੇ ਬਾਣ ਨਹੀਂ ਹੈ ਪਰ ਉਹਨਾਂ ਨੇ ਇੱਕ ਵਾਰ ਤੇ ਚਾਰ ਬਾਣ ਬਣਾ ਲਏ ਉਹਨਾਂ ਤਾਂ ਦੀਜ ਫਿਰ ਚੌਥਾ ਐਸਾ ਦੀਜ ਤੇ ਉਹਨਾਂ ਦੇ ਤਾਂ ਇਹ ਛਤਰੀ ਬੈਸ ਖਤਰੀ ਹੋਵੇ ਬ੍ਰਾਹਮਣ ਹੋਵੇ ਜੁਦਰੋ ਬੈਠਾ ਰਹੀ ਦੀ ਜਿਹੜਾ ਉਹਨਾਂ ਦਾ ਸਾਰਾ ਸਿਸਟਮ ਹੀ ਤਾਂ ਉਸ ਕਰਦਾ ਹਮ ਵੀ ਜੀ ਵੀ ਕਾਹ ਕਹੇ ਵੀ ਕਾਹ ਕਹੇ ਸਾਰਾ ਸਿਸਟਮ ਚਾਰੇ ਵਰਣ ਤੋਸਤ ਕਰਦੇ ਸਾਰੇ ਹੀ ਨਹੀਂ ਜਿਹੜਾ ਉਹ ਤਾਂ ਪਹਿਲਾਂ ਹੀ ਕਰਦਾ ਸੀ ਖਸਮ ਬਸਾਰੇ ਤੇ ਕਬਜਾ ਦਾ ਨੋਡ ਦਾ ਬਹੁਤ ਸੁਣਾਉਂਦਾ ਆਣਾ ਕਹਿੰਦਾ ਜਿਹੜਾ ਖਸਮ ਨੂੰ ਬਸਾਰ ਦਵੇ ਸੱਚ ਕੋਈ ਜਿਹੜਾ ਪੁੱਲ ਜੇ ਫੱਜ ਖਾਦਾ ਤਾਂ ਜਿਹੜੀ ਮੱਤ ਫੱਜ ਨੂੰ ਪੂਰੀ ਹੋਈ ਹੈ ਉਹ ਕਮਜਾਹਤ ਹੈ ਕਟਿਆ ਜਾਤ ਹੈ ਉਹਦੀ ਕਟਿਆ ਜਾਣਕਾਰੀ ਜਾਤ ਉਹ ਤੇ ਜਾਣਕਾਰੀ ਹੁੰਦੀ ਉਹਦਾ ਗਿਆਨ ਕਟ ਗਿਆ ਜਿਵੇਂ ਤੁਮਰੀ ਸਰਨਪੁਰਖ ਭਗਵਾ ਕਟਿਆ ਜਾਤ ਹੈ ਉਹਦੀ ਕਬਸ ਬਸਾਰੇ ਤੇ ਕਮ ਜਾਤ ਕਬ ਜਾਣਕਾਰੀ ਆ ਜਾਤ ਹਮਰੇ ਤੇ ਜਾਣਕਾਰੀ ਹੈ ਨਾ ਨਾ ਬਾਜ ਸੁਨਾਤ ਨਾਮ ਜਿਹਦੇ ਕੋਲ ਹੈ ਦੀ ਸਾਰੇ ਡੀਗਰੀ ਐ ਸੰਸਾਰ ਦੇ ਵਿੱਚ ਰਹਿਣ ਵਾਲੇ ਸਾਰੇ ਡੀਗਰੀ ਫਟਖਣ ਚ ਰਹਿਣ ਵਾਲੇ ਸਾਰੇ ਯੂਚ ਦੇ ਪਰ ਇੱਥੇ ਉੱਚ ਦੀ ਵੀ ਦੋ ਕਟਾਗਰੀਆਂ ਕਰਦੇ ਜਿਹਦੇ ਹਨ ਮੁਖਲੇ ਨੀਚ ਨੇ ਜਿਹਦੇ ਗਰਮ ਕਰੇ ਹੋਏ ਨੇ ਹਲਕਾ ਤੇ ਉਹਨਾਂ ਦਾ ਸਾਰੇ ਤੋਸ ਕਰਦਾ ਤੁਮ ਜੀ ਕਿ ਕੋਈ ਨਹੀਂ ਤੁਮਰੀ ਸਾਰੂ ਪੁਰਖ ਭਗਵਾਨ ਇਸ ਕਰਕੇ ਉਹਨਾਂ ਬਲੇਰ ਕੋਲਿਆ ਅਨਿਛਾ ਗਿਆਨ ਤੁਮ ਦੀ ਸ਼ਰਨ ਪੁਰਖ ਪ੍ਰਦਾਨ ਹੈ ਪੁਰਖ ਪ੍ਰਦਾਨ ਤੇ ਰਿਸ਼ਤ ਤੁਮ ਕੋ ਪੁਰਖ ਭਗਵਾਨ ਦੇਖੋ ਪੁਰਖ ਹੈ ਭਗਵਾਨ ਆਦਮੀ ਭਗਵਾਨ ਹੋ ਸਕਦਾ ਜੇ ਤੁਮ ਵੀ ਵੈਸੇ ਭਗਵਾਨ ਕਹਿੰਦੇ ਭਗਵਾਨ ਦਾ ਅਸਲ ਭਗਵਾਨ ਹੁੰਦਾ तुंहिंजी सान परख भॻवा भॻवा